जय है जाहे जय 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 सारे वंदित करांगे अपनी याते भारती बाग विदाता अंजनाथ गुनाते जंदाम गंगा उसल चल दी तरंग सब जुजु जामे तारे ते राहें तांते जाये ते जाहे जय है जाहे

जय हय हय हे जय जय हारे ही ਬਾਰ ਜੋ ਅਜ ਰਾਸ਼ਟਰੀ ਗਾਨ ਦਿਨਵਾਰ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮੈਨੂੰ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਿਗ ਤਾਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂ ਨਹੀਂ ਆਉਂਦਾ ਉਹਦਾ ਚੱਕਰ ਆ ਗਿਆ ਆਪਣੇ ਲਈ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਿਵਾਂ ਜਲੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਤੇ ਜਰਾਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਨਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟਰੀ ਗਾਣ ਨਹੀਂ ਆਉਂਦਾ ਮੈਂ ਕੋਈ ਆਜ ਰਾਸ਼ਟਰੀ ਗਾਣ ਦਵਾ ਸੁਣ ਲਉ ਤੇ ਮੇਰੇ ਨਾਲ ਸਾਰਾ ਆਉਂਦਾ ਅਚਾਨਕ ਮੇਰੀ ਸ਼ੇਧ ਲੜਖੜਾ ਗਾਨਾ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਵਾਦ ਦਾ ਪੂਰਾ ਜਿਹੜਾ ਉਹ ਮਾਨ ਸਨਮਾਨ ਕਰਨਾ ਰਾਸ਼ਟਰੀ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਆਂ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪਣੇ ਲੋਕਲ ਦੇ ਆਵਦਰੀ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜ ਇਹ ਜਿਹੜੀ ਇਸ਼ੂ ਬਣਾ ਰਿਹਾ ਇਹ ਗਲਤ ਸੋਚ ਦਾ ਖਰਦਾ ਰਿਹਾ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੇ ਆ ਸਵਰਪੱਤ ਹੁੰਦੇ ਆ ਉਹਨਾਂ ਕੋਲ ਮਾਫੀ ਮੰਗਦਾ ਹਾਂ ਜੋ ਅੱਜ ਰਾਸ਼ਟਰੀ ਗਾਣ ਦਿਨਵਸ਼ਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਬਿਲਕੁਲ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਗਤਾਂ ਵਿੱਚ ਜਦੋਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂ ਨਹੀਂ ਆਉਂਦਾ ਉਹਦਾ ਚੱਕਰ ਆ ਗਿਆ ਆਪਣੇ ਲਈ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਰਵਾਦ ਤੇ ਜਰਾਸ਼ਟਰਪਤੀ ਮੇਰੇ ਗਬੀਦਾਤ ਹੁੰਜਦਾਤ ਜੁਨਾਤੇ ਜਿੰਦਮ ਕੰਗਾ ਉਸਲ ਚੱਲਦੀ ਤੇ ਰੰਗ ਸਭ ਜੁਜ ਜਾਮੇ ਤਾਰੇ ਤੇ ਰਾਹੇ ਆਉਂਦੇ ਚ ਜਾਇ ਤੇ ਜਾਇ ਹੈ ਜਯਾ ਹੈ